ਲੈ ਵੀ ਮਿੱਤਰੋ, ਆਪਾਂ ਅੱਜ ਪਹੁੰਚੇ ਹੋਏ ਸੀ ਪਿੰਡ ਤੋਗਾਵਾਲੀ ਆ ਬਾਈ?
ਹਾਂਜੀ।
ਤੋਗਾਵਾਲ, ਤੇ ਜ਼ਿਲ੍ਹਾ ਕਿਹੜਾ ਰਹਿੰਦਾ?
ਸੰਗਰੂਰ।
ਸੰਗਰੂਰ ਜ਼ਿਲ੍ਹੇ ਦਾ ਜ਼ਿਲ੍ਹੇ ਦਾ ਪਿੰਡ ਆ ਤੋਗਾਵਾਲ। ਤੇ ਬਾਕੀ ਬਾਈ ਕੋਲ ਯਾਰ ਝੋਟੀ ਵੀ ਨਾ ਬਹੁਤ ਵਧੀਆ, ਪੂਰੀ ਜੈਡ ਬਲੈਕ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਹੈ ਵੀ ਛੋਟੀ, ਉਮਰ ਵੀ ਕੁਛ ਖਾਸ ਨਹੀਂ, ਤੇ ਦੋ ਸੂਏ ਸੂਈ ਹੋਈ ਆ।
ਹਾਂ ਬਈ।
ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਇੱਧਰ ਨੂੰ ਹੋ ਜਾ ਮਾੜਾ ਜਿਹਾ, ਉੱਚੀ ਬੋਲੀ ਚੰਗਾ।
ਹਾਂਜੀ।
ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਨਾਮ ਦੱਸ।
ਬਾਈ ਜੀ ਗੁਰਵਿੰਦਰ ਸਿੰਘ।
ਗੁਰਵਿੰਦਰ। ਗੁਰਵਿੰਦਰ ਬਾਈ, ਮੰਨ ਲਾ ਕਿੰਨੇ ਸੂਏ ਹੁਣ ਝੋਟੀ ਸੂਈ ਹੋਈ ਸੀ?
ਇਹ ਦੂਜੇ ਸੂਏ ਸੂਈ ਹੋਈ ਹੈ।
ਦੂਜੇ ਸੂਏ, ਤੀਜੇ ਸੂਏ ਵਾਸਤੇ ਆਪਾਂ ਟੀਕਾ ਭਰਤਾ ਹਨਾ?
ਹਾਂਜੀ, ਸੀਮਨ ਭਰਾਈ।
ਠੀਕ ਆ। ਤੇ ਮੰਨ ਲਾ ਟੀਕਾ ਤੈਨੂੰ ਤਸੱਲੀ ਆ ਵੀਰੇ ਨਾਲ?
ਹਾਂਜੀ ਹਾਂਜੀ ਹਾਂਜੀ।
ਪੂਰਾ ਤਸੱਲੀ ਕਰੀ?
थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी।
ਠੀਕ ਆ।
तो अपने पशुआ ने रोजाना राइट मीन पचास ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और और भी किमें पूछना हो थमने तो इस नंबर पे कांटेक्ट कर लियो सात आठ नौ जीरो जीरो बयालीस हजार।
ਟੀਕਾ ਦਿੰਨੇ ਇਹਦੇ ਵਿੱਚੋਂ ਕੱਢ ਕੇ ਤੇ ਸਾਂਭ ਕੇ ਰੱਖੂਗਾ, ਤੇ ਪੂਰਾ ਓਰੀਜਨਲ ਟੀਕਾ ਭਰਿਆ ਹਿਸਾਰ ਯੂਨੀਵਰਸਿਟੀ ਦੇ ਚੰਗੇ ਦੁੱਧ ਰਿਕਾਰਡ ਵਾਲਾ। ਤੇ ਬਾਕੀ ਬਈ ਆਪਣਾ ਪਿੰਡ ਰਹਿ ਜਾਂਦਾ ਤੋਗਾਵਾਲ, ਜ਼ਿਲ੍ਹਾ ਸੰਗਰੂਰ, ਹੱਦ ਤੇ ਰਹਿ ਗਏ ਹਨਾ?
ਤੋਗਾਵਾਲ ਜੀ, ਸੰਗਰੂਰ ਜ਼ਿਲ੍ਹਾ ਜੀ। ਹਾਂਜੀ। ਹਾਂਜੀ।
ਠੀਕ ਆ। ਤੇ ਬਈ ਝੋਟੀ ਹਰਿਆਣੇ ਚੋਂ ਹੀ ਹੋਈ ਕਿ ਇੱਧਰੋਂ ਲਈ ਸੀ?
ਵੀਰੇ ਪੰਜਾਬ ਚ ਲੈਤੀ ਹੈ।
ਪੰਜਾਬ ਚੋਂ।
ਹਾਂਜੀ।
ਤੇ ਬਾਕੀ ਊਂ ਚੰਗੀ ਲਾਈ ਤੇ ਹਨਾ, ਚੰਗੇ ਦੁੱਧ ਵਾਲੀ ਆ, ਨਸਲ ਦੇ ਕੰਮ ਕਰ ਰਿਹਾ ਕਹਿਣ ਦਾ ਮਤਲਬ।
ਹਾਂਜੀ, ਨਸਲ ਤੋਂ। ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਕਹਿੰਦਾ ਨਸਲ ਦੇ ਕੰਮ ਕਰ ਰਿਹਾ। ਤੇ ਬਾਕੀ ਬਾਈ ਨੇ ਦੇਖ ਕੇ ਹਨਾ ਚੰਗਾ ਮਤਲਬ ਸੀਮਨ ਯੂਜ਼ ਕਰਾਇਆ, ਤੇ ਬਾਈ ਕਹਿੰਦਾ ਬਰੀਡ ਦੇ ਕੰਮ ਕਰਨਾ ਹਨਾ। ਬਾਕੀ ਥਣਾ ਥੁਣਾ ਸਪੇਸ ਵੀ ਯਾਰ ਬਹੁਤ ਸੋਹਣਾ ਝੋਟੀ ਦਾ, ਦੇਖੋ ਮੰਨ ਲਾ ਗਿੱਠ ਗਿੱਠ ਵਾਂਗੂ ਜਿਹੜਾ ਥਣ ਪਿਆ, ਤੇ ਚੰਗੀ ਹੈ ਝੋਟੀ। ਬਾਕੀ ਬਾਈ ਕੋਲੇ ਦੋ ਝੋਟੀਆਂ ਨੇ, ਆਹ ਵੀ ਚੰਗੀ ਆ ਜੇ ਆਪਾਂ ਆਹ ਗੱਲ ਕਰੀਏ। ਬਾਕੀ ਬਾਈ ਨੇ ਰਿਜ਼ਲਟ ਦੇਖਿਆ ਜੇ ਆਪਾਂ ਬਾਈ ਤੋਂ ਅੱਜ ਨਾ ਮੰਨ ਲਾ ਜਿਵੇਂ ਕਹਿੰਦੇ ਹੁੰਦੇ ਆ ਵੀ ਰਿਵਿਊ ਮੰਨ ਲਾ ਲੈਂਦੇ ਆਂਗੇ ਵੀ ਇੱਕ ਦਵਾਈ ਦਿੱਤੀ ਸੀ। ਬਾਕੀ ਬਾਈ ਨਾ ਆਪਾਂ ਤੋਂ ਇੱਕ ਦੋ ਦਵਾਈ ਲੈ ਕੇ ਆਇਆ ਸੀਗਾ ਰਾਈਟ ਮਿਲਕ ਬੂਸਟਰ ਹਨਾ, ਤੇ ਕਿਵੇਂ ਲੱਗਾ ਉਹਦਾ ਰਿਜ਼ਲਟ?
ਹਾਂਜੀ ਹਾਂਜੀ। ਹਾਂਜੀ। ਬਹੁਤ ਵਧੀਆ ਰਿਜ਼ਲਟ ਆ ਵੀਰੇ।
ਠੀਕ ਆ। ਕਿਹੜੀ ਮੱਝ ਨੂੰ ਦਿੱਤੀ ਸੀ ਉਹ ਆਪਾਂ?
ਆਹ ਮੱਝ ਨੂੰ ਦਿੱਤੀ।
ਠੀਕ ਆ। ਆਹ ਖੜੀ ਆ ਮਿੱਤਰੋ, ਟੀਕਾ ਲਵਾਉਂਦੀ ਹੁੰਦੀ ਸੀ ਕਿ ਦੁੱਧ ਨਹੀਂ ਦਿੰਦੀ ਸੀ?
ਦੁੱਧ ਹੀ ਨਹੀਂ ਦਿੰਦੀ ਸੀ ਵੀਰੇ ਇੱਕ ਹਾਂਜੀ, ਇੱਕ ਡੰਗ ਮਾਰ।
ਸੜਾ ਮਾਰਦੀ ਸੀ। ਲੈ ਮਿੱਤਰੋ, ਆਹ ਮੱਝ ਨਾ ਜਿਹੜੀ ਸੜਾ ਮਾਰਦੀ ਹੁੰਦੀ ਸੀਗੀ, ਬਾਈ ਕਹਿੰਦਾ ਦੁੱਧ ਇੱਕ ਡੰਗ ਹੀ ਮਿਲਦੀ ਮਿਲਦੀ ਸੀਗੀ, ਤੇ ਦੁੱਧ ਇਹਦੇ ਥੱਲੇ ਚੰਗਾ। ਤੇ ਬਾਕੀ ਤੁਸੀਂ ਅਡਰ ਵੀ ਦੇਖ ਸਕਦੇ ਹੋ ਹਨਾ, ਇਹ ਵੀ ਜੈਡ ਬਲੈਕ ਆ, ਚੰਗੀ ਆ ਮੰਨ ਲਾ। ਤੇ ਬਾਕੀ ਬਾਈ ਨੇ ਜਦੋਂ ਆਪਣੇ ਨਾਲ ਸੰਪਰਕ ਕਰਿਆ ਵੀਡੀਓ ਦੇਖ ਕੇ, ਤੇ ਰਾਈਟ ਮਿਲਕ ਬੂਸਟਰ ਲਿਆ ਸੀਗਾ ਇੱਕ ਲੀਟਰ ਆ। ਤੇ ਬਾਕੀ ਬਾਈ ਹੁਣ ਵਧੀਆ ਖੜਦੀ ਜਮਾ, ਦੋਨੇ ਟਾਈਮ ਮਿਲਦੀ ਆ, ਦੁੱਧ ਵੀ ਚੰਗਾ ਦਿੰਦੀ ਆ, ਮੁੜ ਕੇ ਤਾਂ ਨਹੀਂ ਹੱਲੀ?
ਹਾਂਜੀ, ਦੋ ਟਾਈਮ ਮਿਲਦੀ। ਹਾਂਜੀ ਹਾਂਜੀ। ਸਹੀ ਗੱਲ। ਨਾ ਹੀ ਨਾ, ਹੁਣ ਨਹੀਂ ਹਲਦੀ।
ਕੇਰਾਂ ਦਿੱਕਤ ਹੀ ਆਈ ਸੀ?
ਕੇਰਾਂ ਦਿੱਕਤ ਸੀ।
ਠੀਕ ਨਹੀਂ, ਤੈਨੂੰ ਤਸੱਲੀ ਸੀਗੀ ਵੀ ਆਪਾਂ ਯਾਰ ਸਾਢੇ ਪੰਜ ਸੌ ਮੰਨ ਲਾ ਛੇ ਸੌ ਰੁਪਏ ਲਾਉਣੇ ਆ?
ਨਹੀਂ, ਪਹਿਲਾਂ ਤਾਂ ਲੱਗਦਾ ਨਹੀਂ ਸੀ ਜੀ।
ਠੀਕ ਆ,
ਹਾਂ ਜੀ, ਪਰ ਹੁਣ ਤਸੱਲੀ ਆ, ਹੋਰ ਵੀ ਲੋਕਾਂ ਨੂੰ ਦੱਸਿਆ, ਸਹੀ ਹੈ ਦਵਾਈ ਜੀ।
ਠੀਕ ਆ। ਤੇ ਬਾਕੀ ਤੇਰੇ ਪਿੰਡ 'ਚ ਹੁਣ ਤਾਂ ਹੋਰ ਵੀ ਲੈ ਲੈ ਇੱਕ ਦੋ ਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜੇ ਤੇਰਾ ਮਨ ਮੰਨ ਲਾ ਤਸੱਲੀ ਹੋਈ ਤਾਂ ਫੇਰ ਹੀ ਉਹਨਾਂ ਨੂੰ ਦਵਾਈ ਹਨਾ। ਲੈ ਮਿੱਤਰੋ, ਬਾਈ ਨੇ ਰੈਟ ਮਿਲਕ ਬੂਸਟਰ ਵਰਤੀ।
ਹਾਂਜੀ, ਫਿਰ
ਜਿਹੜੇ ਭਰਾ ਕਹਿੰਦੇ ਹੁੰਦੇ ਆ ਰਿਜ਼ਲਟ ਨਹੀਂ ਹੈਗਾ, ਤਾਂ ਬਾਈ ਤੁਹਾਡੇ ਸਾਹਮਣੇ ਖੜਾ ਆਹ ਝੋਟੀ ਦਿੱਤੀ ਆ। ਆ ਕੇ ਪਿੰਡ ਤੋਗਾਵਾਲ ਦੇ ਵਿੱਚ ਪਤਾ ਵੀ ਕਰ ਸਕਦੇ ਹੋ। ਤੇ ਝੋਟੀ ਥੱਲੇ ਵੀ ਦੁੱਧ ਮਿੱਤਰੋ ਚੰਗਾ ਤੇ ਲੈ ਕੇ ਭੱਜਦੀ ਸੀਗੀ, ਤੇ ਇਹ ਦੁੱਧ ਆਪਾਂ ਭੱਜਣੋਂ ਹਟਾਤੀ।
ਤੇ ਵਧੀਆ ਦੋਨੇ ਟਾਈਮ ਮਿਲਦੀ ਆ। ਤੇ ਬਾਕੀ ਬਾਈ ਖੜਾ ਗਾ ਤੇ ਬਾਈ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਤੇ ਇਹਦੇ ਬੱਚੇ ਵੀ ਆਪਾਂ ਤੁਹਾਨੂੰ ਦਿਖਾ ਦਈਏ, ਇੱਧਰ ਖੜੇ ਨੇ। ਤੇ ਉਹ ਜਿਹੜੀ ਆਪਾਂ ਮੱਝ ਦਾ ਟੀਕਾ ਭਰਿਆ ਉਹਦੀ ਪਹਿਲੇ ਸੂਏ ਦੀ ਕੱਟੀ ਹੈ ਤੇ ਆਹ ਦੂਜੇ ਸੂਏ ਦੀ ਕੱਟੀ ਆ। ਤੇ ਬੱਚਿਆਂ ਨੂੰ ਵੀ ਆਪਾਂ ਚੰਗਾ ਬਣਾਉਣਾ ਤੇ ਚੰਗਾ ਸੀਮਨ ਭਰਿਆ ਨਸਲ ਸੁਧਾਰ ਵਾਸਤੇ। ਜੇ ਕਿਸੇ ਭਰਾ ਨੇ ਚੰਗਾ ਸੀਮਨ ਯੂਜ਼ ਕਰਾਉਣਾ ਤਾਂ ਆਪਣਾ ਨੰਬਰ ਸਕਰੀਨ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਬਾਕੀ ਮਿੱਤਰੋ ਤੁਹਾਨੂੰ ਰਿਜ਼ਲਟ ਤਾਂ ਬਾਈ ਨੇ ਸਾਹਮਣੇ ਦੱਸ ਹੀ ਦਿੱਤਾ। ਧੰਨਵਾਦ ਸਾਰੇ ਭਰਾਵਾਂ ਦੇ ਵੀਡੀਓ ਦੇਖਣ ਦੇ ਲਈ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦੋਸਤ ਮਿੱਤਰ ਦਾ ਫਾਇਦਾ ਹੋ ਜਾਂਦਾ ਦੇਖ ਕੇ। ਧੰਨਵਾਦ ਜੀ।